ਅਪਰਨਾ, ਹੱਦ ਹੋ ਗਈ ਹੈ ਤੇਰੀ, ਹੁਣ ਤੂੰ ਪ੍ਰੈਸ ਕਰੀ ਜਾ ਰਹੀ ਹੈ, ਬ੍ਰੇਕਫਾਸਟ ਰੈਡੀ ਨਹੀਂ ਹੋਏਗਾ। ਫਿਰ ਮੈਂ ਫਸ ਗਿਆ, ਫਿਰ ਲੇਟ ਹੋ ਗਿਆ ਅੱਜ। ਤੇਰੇ ਚੱਕਰ 'ਚ ਮੈਂ ਰੋਜ਼ ਸੁਣੀ ਜਾਵਾਂ ਉੱਥੇ।
किसका काम कर रही हूँ ये? आप ही की प्रेस कर रही हूँ ना शर्ट।
ਤੇ ਮੈਂ ਸ਼ਰਟ ਖਾ ਕੇ ਜਾਵਾਂ ਜਾਂ ਬ੍ਰੇਕਫਾਸਟ?
यार मैंने कब कहा कि तुम शर्ट खाओ? अभी तो तुम तैयार हुए हो, तुम बैठो मैं बना देती हूँ रोटी।
ਮਤਲਬ ਟਾਈਮ ਦੀ ਕੋਈ ਵੈਲਿਊ ਨਹੀਂ ਹੈ। ਹੁਣ ਤੂੰ ਬਹਿ ਗਈ ਸ਼ਰਟ ਪ੍ਰੈਸ ਕਰਨ, ਪਹਿਲਾਂ ਨਹੀਂ ਪਤਾ ਸੀ ਕਿ ਬ੍ਰੇਕਫਾਸਟ ਬਣਾ ਕੇ ਰੱਖਾਂ?
यार मैं कोई वेली थोड़ी बैठी हूँ, दस मिनट पहले उठ जाते। आप लेट उठे हो, बोली मुझे जा रहे हो।
ਸਵੇਰੇ ਨਾ ਦਿਮਾਗ ਨਾ ਖਰਾਬ ਕਰ, ਰੋਟੀ ਦੇਣੀ ਹੈ ਨਹੀਂ ਦੇਣੀ ਇੰਨਾ ਦੱਸ ਬਸ ਮੈਨੂੰ।
मैं ना शादी करके आई हूँ, नौकरानी नहीं हूँ। मेरे पे ना रोब झाड़ने की जरूरत नहीं है। इतनी टाइम की कदर है ना तो एक नौकरानी ले आओ, वही कर देगी तुम्हारे सारे काम। एक तो काम करो, ऊपर से इनकी बातें सुनो। घर का काम कौन करता है? सारे बर्तन मैं मांजती हूँ, झाड़ू पोछा मैं करती हूँ, खाना मैं बनाती हूँ, शर्ट मैं प्रेस कर रही हूँ। सारी चीजें टाइम से भी चाहिए होती हैं और फिर बातें भी सुनो इनकी।
ਤੇ ਤੂੰ ਨਹੀਂ ਕਰੇਗੀ ਤਾਂ ਹੋਰ ਕੌਣ ਕਰੇਗਾ?
ठीक है, मैं नहीं करने वाली।
ਠੀਕ ਹੈ, ਮੈਂ ਵੀ ਬਾਹਰ ਖਾ ਲਾਂਗਾ।
तो एक काम करो, रात का भी बाहर ही खा लेना। मैं जा रही हूँ अपनी मम्मी के घर।
ਓਏ ਮੇਰੀ ਧੀ ਰਾਣੀ, ਤੂੰ ਕਿੱਦਾਂ ਆਈ ਹੈ?
मम्मी मेरा घर है ना,
ਹਾਂ ਪੁੱਤ, ਤੇਰਾ ਹੀ ਘਰ ਆ, ਕੀ ਹੋ ਗਿਆ?
तो मम्मी मैं बिना बताए आ नहीं सकती, मेरा मन कर रहा था।
ਜੀ ਸਦਕੇ ਆ ਤੂੰ, ਤੇਰਾ ਹੀ ਘਰ ਆ। ਮੈਂ ਤਾਂ ਤਾਂ ਕਹਿੰਦੀ ਸੀਗੀ ਤੇਰਾ ਵੀਰਾ ਤਿਆਰ ਹੋ ਰਿਹਾ ਤੇਰੇ ਘਰ ਆਉਣ ਵਾਸਤੇ, ਸੰਧਾਰਾ ਦੇਣ ਆਣਾ ਸੀ ਉਹਨੇ ਅੱਜ।
वीरा कहाँ है वीर जी?
ਹਾਂਜੀ, ਸਤਿ ਸ਼੍ਰੀ ਅਕਾਲ।
ਸਤ ਸ਼੍ਰੀ ਅਕਾਲ।
ਮੰਮੀ, ਇਹ ਕੋਈ ਗੱਲ ਹੁੰਦੀ ਹੈ? ਕੱਲ੍ਹ ਦੀ ਤੁਸੀਂ ਮੇਰੀ ਜਾਨ ਖਾਧੀ ਹੈ ਕਿ ਸੰਧਾਰਾ ਦੇ ਕੇ ਆਣਾ, ਸੰਧਾਰਾ ਦੇ ਕੇ ਆਣਾ। ਇਹ ਤਾਂ ਇੱਥੇ ਆਈ ਬੈਠੀ ਹੈ, ਮੈਨੂੰ ਕਿਉਂ ਤਿਆਰ ਕੀਤਾ ਜੀ? ਇਹਨੂੰ ਹੀ ਬੁਲਾਉਣਾ ਸੀਗਾ।
ਪੁੱਤਰ ਮੈਨੂੰ ਤਾਂ ਆਪ ਨਹੀਂ ਪਤਾ ਇਹ ਕਿੱਦਾਂ ਆਈ ਆ, ਮੈਂ ਤਾਂ ਆਪ ਇਹਨੂੰ ਪੁੱਛਦੀ ਪਈ ਆ, ਮੈਂ ਹੈਰਾਨ ਆ। ਦੱਸ ਬੇਟੇ, ਉਹਨੇ ਵੀਰੇ ਨੇ ਆਣਾ ਸੀ, ਤੂੰ ਕਿੱਦਾਂ ਆ ਗਈ? ਸੁੱਖ ਤਾਂ ਹੈ?
मम्मी मैं बहुत तंग आ गई हूँ और मैं अब ना यहीं पे रहूंगी।
ਕਿਉਂ?
मैं रोज रोज की चिक चिक से ना परेशान हो गई हूँ। एक तो काम करो सारा, ऊपर से मुझे सुनने को मिलती है कि मैं कुछ नहीं करती, टाइम से चीजें नहीं देती उनको। मैं परेशान हो गई हूँ, मैं इसी घर में रहूंगी अब, मुझे नहीं जाना वहाँ पे।
ਪਾਗਲ ਹੋ ਗਈ ਆ ਤੂੰ? ਕਿੱਦਾਂ ਬੱਚਿਆਂ ਵਾਲੀਆਂ ਗੱਲਾਂ ਕਰਦੀ ਪਈ ਆ? ਮੈਨੂੰ ਦੱਸ ਕੀ ਹੋਇਆ ਆ?
मम्मी डेली सात बजे उठ के मैं सारे घर का काम करती हूँ, खुद लेट उठे हैं और मुझे सुना रहे हैं कि तेरे से खाना नहीं बनता, मुझे लेट कर दिया। फ्रस्ट्रेशन खुद की और मेरे ऊपर निकाल रहे हैं, जबकि मैं वेली नहीं बैठी थी, मैं उन्हीं की शर्ट प्रेस कर रही थी। रोज किसी ना किसी बात पे मुझे सुनाते हैं। मम्मी मैं बहुत परेशान हो गई हूँ, मैं नहीं जाऊंगी अब।
ਇੰਨੀ ਤੰਗ ਹੋ ਗਈ ਆ ਤੂੰ? ਹੈਂ, ਤੂੰ ਕਦੇ ਆਪਣੇ ਭਰਾ ਨੂੰ ਦੱਸੇ ਨਹੀਂ ਇਹਦੇ ਬਾਰੇ? ਇੱਧਰ ਆ ਮੇਰੀ ਭੈਣ, ਇੱਥੇ ਆ, ਇੱਥੇ ਬੈਠ। ਹੱਦ ਹੋ ਗਈ ਮੰਮੀ, ਤੁਸੀਂ ਗੱਲ ਹੀ ਨਹੀਂ ਸਮਝਦੇ ਪਏ ਕੁੜੀ ਦੀ।
ਮੈਂ ਤਾਂ ਕਿਹਾ ਉਦਾਂ ਹੀ ਆਈ ਆ।
ਨਹੀਂ ਨਹੀਂ, ਉੱਦਾਂ ਹੀ ਆਪਣਾ ਘਰ ਆ, ਜਦੋਂ ਮਰਜ਼ੀ ਆ ਸਕਦੀ ਆ ਉਹ। ਮੇਰੀ ਗੱਲ ਸੁਣ, ਅੱਜ ਤੱਕ ਤੇਰੀਆਂ ਸਾਰੀਆਂ ਗੱਲਾਂ ਘਰਦਿਆਂ ਨੇ ਮੰਨੀਆਂ ਨੇ ਨਾ? ਹੂੰ ਮੈਂ ਪੰਜਾਬ ਬੋਰਡ 'ਚ ਪੜ੍ਹਿਆ ਤੇ ਤੈਨੂੰ ਦਿੱਲੀ ਯੂਨੀਵਰਸਿਟੀ ਪੜ੍ਹਾਇਆ। ਕਿਹਦੀ ਜਿੱਦ ਤੇ? ਤੇਰੀ ਜਿੱਦ ਤੇ ਪੜ੍ਹਾਇਆ ਨਾ। ਹੁਣ ਜੇ ਤੂੰ ਤੰਗ ਹੋ ਰਹੀ ਹੈ, ਤੂੰ ਮੰਮੀ ਨੂੰ ਕਿਉਂ ਦੱਸ ਰਹੀ ਹੈ? ਮੈਨੂੰ ਇਹ ਦੱਸ। ਚੱਲ ਠੀਕ ਹੈ ਮੰਮੀ, ਇਦਾਂ ਕਰਦੇ ਆ ਆਪਾਂ ਨਾ, ਬਹੁਤ ਦੁਖੀ ਹੈ ਕੁੜੀ, ਤੇ ਆਪਾਂ ਹੋਰ ਦੁਖੀ ਕਿਉਂ ਕਰਨਾ? ਆਪਾਂ ਇਦਾਂ ਕਰਦੇ ਆ, ਇਹਦਾ ਨਾ ਤਲਾਕ ਕਰਾ ਦਿੰਦੇ ਆ। ਨਾਲੇ ਪਤਾ ਕੀ ਹੈ, ਤੁਹਾਡੀ ਵੀ ਹੁਣ ਇੰਨੀ ਉਮਰ ਹੈ, ਜਦੋਂ ਤੱਕ ਮੇਰਾ ਵਿਆਹ ਨਹੀਂ ਹੁੰਦਾ ਘਰੇ ਕੰਮ ਕੁਮ ਕਰਿਆ ਕਰੂਗੀ, ਵਧੀਆ ਸਰ ਜਾਇਆ ਕਰੂਗਾ। ਚੱਲ ਕੰਮ ਨਾ ਵੀ ਕਰਿਆ ਕਰੂਗੀ, ਜਿਵੇਂ ਪਹਿਲਾਂ ਬਾਰਾਂ ਵਜੇ ਉੱਠਦੀ ਸੀ ਜਾਂ ਇੱਕ ਵਜੇ ਉੱਠਦੀ ਸੀ, ਉਹੀ ਆਦਤਾਂ ਪਈਆਂ ਨੇ ਇਹਨੂੰ, ਠੀਕ ਆ ਨਾ? ਨਾਲੇ ਔਖੀ ਨਹੀਂ ਹੋਏਗੀ। ਦੇਖ ਬਾਈ, ਕੰਮ ਤਾਂ ਕਰਨਾ ਹੀ ਪੈਂਦਾ, ਆਪਣੇ ਘਰੇ ਮੰਮੀ ਵੀ ਤਾਂ ਕਰਦੀ ਹੈ। ਮੈਂ ਸੁਣਿਆ ਡੈਡੀ ਮੈਨੂੰ ਦੱਸਦੇ ਹੁੰਦੇ ਆ ਕਿ ਜਦੋਂ ਮੰਮੀ ਵਿਆਹ ਕੇ ਆਏ ਸੀ ਨਾ, ਸਵੇਰੇ ਛੇ ਵਜੇ ਉੱਠ ਕੇ ਕੰਮ ਕਰਦੇ ਸੀ। ਉਹਨਾਂ ਨੇ ਤਾਂ ਕਦੇ ਆਪਣੇ ਆਪ ਨੂੰ ਨੌਕਰਾਣੀ ਸਮਝਿਆ ਨਹੀਂ, ਕਿਉਂਕਿ ਉਹਨਾਂ ਨੇ ਆਪਣਾ ਘਰ ਸਮਝਿਆ। ਪਰ ਰਹਿਣ ਦੇ, ਹਰੇਕ ਦਾ ਆਪਣਾ ਆਪਣਾ ਸਟੈਮਨਾ ਹੁੰਦਾ ਨਾ। ਆਪਾਂ ਤਲਾਕ ਲੈ ਲੈਂਦੇ।
ये क्या बात हुई वीर जी?
ਮੈਂ ਸਹੀ ਕਹਿ ਰਿਹਾ। ਦੇਖੋ, ਜੇ ਪ੍ਰੋਬਲਮ ਆਈ ਹੈ ਤੇ ਉਹਦਾ ਸੋਲੂਸ਼ਨ ਵੀ ਤਾਂ ਕੱਢਣਾ ਪਊਗਾ ਨਾ। ਮੈਂ ਤਾਂ ਤੈਨੂੰ ਇਹ ਕਹਿਣਾ, ਦੇਖ ਤੂੰ ਕਿਹੜੇ ਪਾਸੇ ਸੁਖੀ ਹੈ। ਦੇਖ, ਘਰ ਵਾਲੇ ਤੋਂ ਤੂੰ ਤੰਗ ਆ ਚੁੱਕੀ ਹੈ, ਨਿੱਕੀ ਨਿੱਕੀ ਗੱਲ ਤੇ ਤੈਨੂੰ ਤੰਗ ਕਰਦਾ, ਨਾਲੇ ਤੈਨੂੰ ਬੋਲਦਾ, ਤੂੰ ਲੜ ਕੇ ਆ ਗਈ ਹੈ, ਸ਼ਗਨਾਂ ਦੇ ਦਿਨ ਚੱਲਦੇ ਆ, ਅਸੀਂ ਤੇਰੇ ਲਈ ਸੰਧਾਰਾ ਤਿਆਰ ਕਰੀ ਬੈਠੇ ਆ ਤੇ ਤੂੰ ਲੜ ਕੇ ਬੈਗ ਚੱਕ ਕੇ ਆ ਗਈ ਹੈ। ਮੈਂ ਤਾਂ ਹੀ ਕਹਿ ਰਿਹਾ ਤਲਾਕ ਲੈ। ਐਦਾਂ ਕਰਦੇ ਆ ਮੰਮੀ, ਆਪਾਂ ਨਾ ਕੋਈ ਹੋਰ ਘਰ ਦੇਖ ਕੇ ਇਹਨੂੰ ਉੱਥੇ ਵਿਆਹ ਦਿੰਦੇ ਆ। ਹੈਂ
ਨਾ ਪੁੱਤ।
ਮੰਮੀ, ਦੇਖੋ ਤਾਂ ਸਹੀ, ਆਪਾਂ ਆਪਣੀ ਕੁੜੀ ਨੂੰ ਤੰਗ ਥੋੜੀ ਦੇਖ ਸਕਦੇ ਆ। ਹੈਂ, ਕਿਤੇ ਹੋਰ ਵਿਆਹ ਦਿੰਦੇ ਆ, ਪਰ ਤੂੰ ਮੈਨੂੰ ਇੱਕ ਗਰੰਟੀ ਦੇ ਲਿਖ ਕੇ ਕਿ ਉੱਥੇ ਤੰਗ ਨਹੀਂ ਹੋਏਗੀ। ਹੂੰ ਦੇ ਸਕਦੀ ਹੈ ਗਰੰਟੀ? ਨਹੀਂ ਦੇ ਸਕਦੀ ਨਾ?
ਮੈਨੂੰ ਯਾਦ ਹੈ ਤੂੰ ਮੇਰੇ ਤੋਂ ਵੱਡੀ ਹੈ, ਠੀਕ ਹੈ? ਘਰਦਿਆਂ ਨੇ ਤੇਰੀ ਹਰ ਡਿਮਾਂਡ ਪੂਰੀ ਕੀਤੀ ਹੈ, ਜਿੱਥੇ ਤੂੰ ਕਿਹਾ ਉੱਥੇ ਤੈਨੂੰ ਪੜ੍ਹਾਇਆ, ਜਿਹੜਾ ਕੱਪੜਾ ਲੀੜਾ ਚਾਹੀਦਾ ਸੀ ਸਾਰਾ ਤੈਨੂੰ ਮਿਲਿਆ। ਹਜੇ ਮੈਨੂੰ ਬਾਅਦ ਚ ਪੁੱਛਦੇ ਸੀ, ਤੈਨੂੰ ਪਹਿਲਾਂ ਲਿਆ ਕੇ ਦਿੰਦੇ ਸੀ। ਮੈਂ ਲੋਕਲ ਪੜ੍ਹਿਆ ਤੇ ਤੂੰ ਦਿੱਲੀ ਪੜ੍ਹੀ ਹੈ। ਇੰਗਲਿਸ਼, ਹਿੰਦੀ, ਪੰਜਾਬੀ ਤੈਨੂੰ ਸਭ ਕੁਝ ਆਉਂਦਾ ਹੈ, ਸਿਰਫ ਉਹ ਨਹੀਂ ਆਉਂਦਾ ਜੋ ਸਮਝਣਾ ਚਾਹੀਦਾ। ਪਰਿਵਾਰ ਚਲਾਉਣਾ ਹੈ ਨਾ, ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਨਾ, ਅਸੀਂ ਤੇਰੇ ਨਾਲ ਖੜੇ ਸੀ ਨਾ, ਅਸੀਂ ਤਾਂ ਕਦੇ ਇਤਰਾਜ਼ ਨਹੀਂ ਕੀਤਾ ਕਿ ਉਹ ਇਦਾਂ ਕਰਦਾ ਉਦਾਂ ਕਰਦਾ। ਘਰ ਦੇ ਵਿੱਚ ਸੌ ਗੱਲਾਂ ਹੁੰਦੀਆਂ ਨੇ, ਸਾਰੀਆਂ ਆ ਕੇ ਜੇ ਤੂੰ ਮੰਮੀ ਨੂੰ ਦੱਸੇਂਗੀ ਕਿੱਦਾਂ ਪਰਿਵਾਰ ਚੱਲੂਗਾ? ਥੋੜਾ ਜਿਹਾ ਸਹਿਨ ਕਰਨਾ ਸਿੱਖੋ ਨਾ। ਉਹ ਮਾਂ ਵਿਚਾਰੀ ਵੀ ਸਵੇਰੇ ਸੱਤ ਵਜੇ ਉੱਠਦੀ ਹੈ, ਪਾਠ ਪੂਜਾ ਵੀ ਕਰਦੀ ਹੈ, ਘਰ ਦੇ ਸਾਰੇ ਕੰਮ ਵੀ ਕਰਦੀ ਹੈ। ਕਿਸੇ ਨੂੰ ਕਦੇ ਉਹਨੇ ਸ਼ਿਕਾਇਤ ਨਹੀਂ ਕੀਤੀ, ਕਦੇ ਮੈਨੂੰ ਰੋਟੀ ਨੂੰ ਨਹੀਂ ਮਨਾ ਕੀਤਾ। ਅੱਛਾ ਮੈਨੂੰ ਇਹ ਦੱਸ, ਚੱਲ ਮੈਂ ਤੇਰੇ ਨਾਲ ਨਾਰਾਜ਼ ਨਹੀਂ ਹੈਗਾ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਦਾ। ਜੀਜਾ ਜੀ ਸ਼ਰਾਬ ਪੀਂਦੇ ਆ?
नहीं।
ਕੋਈ ਨਸ਼ਾ ਕਰਦੇ ਆ?
नहीं।
ਤੈਨੂੰ ਮਾਰਦੇ ਆ?
वीर जी नहीं।
ਕਿਤੇ ਹੋਰ ਚੱਕਰ ਹੋਣਾ?
नहीं।
ਫਿਰ ਕਿਉਂ ਐ ਇੰਨੀ ਤੰਗ, ਮੈਨੂੰ ਇਹ ਦੱਸ।
मैं ना परेशान हो गई हूँ, रोज रोज की चिक चिक से ना मैं तंग आ गई हूँ।
ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਇੰਨੀਆਂ ਇੰਨੀਆਂ ਗੱਲਾਂ ਨਹੀਂ ਸਹਿਨ ਹੁੰਦੀਆਂ ਤੁਹਾਡੇ ਤੋਂ।
वीर जी आपको नहीं पता मुझे रोज कितना कुछ देखना पड़ता है।
ਮੈਨੂੰ ਸਭ ਪਤਾ ਹੈ, ਜਿੱਥੇ ਉਹਨਾਂ ਦਾ ਦਫ਼ਤਰ ਹੈ ਨਾ, ਉੱਥੇ ਨਾਲ ਹੀ ਮੇਰਾ ਆਫਿਸ ਹੈ। ਉਹ ਵਿਚਾਰਾ ਸਵੇਰੇ ਰੋਟੀ ਨਹੀਂ ਖਾ ਕੇ ਜਾਂਦਾ ਇਹਦੀ ਵਜ੍ਹਾ ਨਾਲ, ਉੱਥੇ ਜਾ ਕੇ ਬੌਸ ਦੀਆਂ ਗਾਲਾਂ ਖਾਂਦਾ, ਫਿਰ ਕਲਾਇੰਟ ਨਾਲ ਲੜਨਾ, ਕਿੱਦਾਂ ਕਿੱਦਾਂ ਪੈਸੇ ਲੈ ਕੇ ਆਣੇ ਆ, ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ? ਕਦੇ ਜੌਬ ਕਰਕੇ ਦੇਖੋ ਨਾ ਪ੍ਰਾਈਵੇਟ, ਪਤਾ ਲੱਗ ਜੂਗਾ। ਕਿੰਨੀ ਕਿੰਨੀ ਤਨਖਾਹ ਉਹਨਾਂ ਦੀ? ਹੂੰ ਚਾਲੀ ਹਜ਼ਾਰ। ਕਿੱਥੋਂ ਆਉਂਦੇ ਆ ਪੈਸੇ? ਪਤਾ ਨਹੀਂ ਕਿੰਨੇ ਕਿੰਨੇ ਦੇ ਤਰਲੇ ਕਰਨੇ ਪੈਂਦੇ ਆ। ਨਾਲ ਰੋਟੀ ਵੀ ਨਹੀਂ ਕੈਰੀ ਕਰਦੇ ਉਹ, ਇੱਕ ਸਵੇਰੇ ਖਾਣੀ ਹੁੰਦੀ ਇੱਕ ਸ਼ਾਮ ਨੂੰ ਖਾਣੀ ਹੁੰਦੀ ਆ। ਉਹਦੇ ਵਿੱਚ ਵੀ ਤੁਸੀਂ ਚਿਕ ਚਿਕ ਕਰਦੇ ਹੋ, ਉੱਤੋਂ ਕਹਿ ਰਹੀ ਮੈਨੂੰ ਬੋਲਦਾ। ਮੈਨੂੰ ਪੱਕਾ ਪਤਾ ਮੰਮੀ ਕੁਛ ਨਹੀਂ ਬੋਲੇ ਹੋਣੇ ਉਹ, ਉਹ ਸਿਰਫ ਇਹੀ ਕਹਿੰਦੇ ਹੋਣੇ ਮੈਨੂੰ ਰੋਟੀ ਦੇ ਦੇ, ਤੇ ਇਹਨੇ ਕਿਹਾ ਹੋਣਾ ਨਹੀਂ ਹਜੇ ਮੈਂ ਪਕਾਈ ਨਹੀਂ, ਹਜੇ ਮੈਂ ਪਹਿਲਾਂ ਆਹ ਕੰਮ ਕਰ ਲਾਂ, ਹਜੇ ਮੈਂ ਉਹ ਕੰਮ ਕਰ ਲਾਂ, ਕਿਉਂਕਿ ਇੱਥੇ ਵੀ ਇਹੀ ਕੁਛ ਕਰਦੀ ਸੀ ਇਹ। ਗਲਤੀਆਂ ਆਪਣੀਆਂ ਨੇ, ਆਪਾਂ ਸਿਖਾ ਕੇ ਨਹੀਂ ਭੇਜਿਆ ਕਿ ਸਹੁਰੇ ਘਰ ਰਹਿਣਾ ਕਿਵੇਂ ਆ। ਦੇਖ ਅਪਰਨਾ, ਮਾਂ ਬੋਲੀ ਤਾਂ ਤੂੰ ਪਹਿਲਾਂ ਵੀ ਭੁੱਲ ਗਈ ਆ, ਠੀਕ ਹੈ, ਤੇ ਹੁਣ ਸੰਸਕਾਰ ਵੀ ਭੁੱਲਦੀ ਜਾ ਰਹੀ ਆ। ਜੇ ਤੇਰਾ ਇਹ ਆਪਣਾ ਘਰ ਹੈ ਨਾ, ਤੇ ਉਹ ਵੀ ਤੇਰਾ ਆਪਣਾ ਘਰ ਹੈ ਜੋ ਤੁਸੀਂ ਆਪ ਡਿਸਾਈਡ ਕਰਕੇ ਬਣਾਇਆ। ਆਪਣੇ ਚੰਗੇ ਮੰਦੇ ਦਾ ਖਿਆਲ ਤੁਸੀਂ ਆਪ ਰੱਖਣਾ ਹੈ।
ਸਮਝੇ? ਉਹੀ ਹੈ ਤੇਰਾ ਸਾਰਾ ਕੁਝ। ਆਪਣੇ 'ਚ ਇਹ ਸੰਸਕਾਰ ਨਹੀਂ ਹੈਗੇ ਕਿ ਡਿਵੋਰਸ ਲੈ ਲਿਆ, ਹੋਰ ਵਿਆਹ ਕਰਾ ਲਿਆ। ਸਾਡੀ ਸਮਾਜ 'ਚ ਇੱਜ਼ਤ ਹੈ, ਸਾਡੀ ਰਿਸ਼ਤੇਦਾਰੀ ਹੈ, ਸਾਡੀ ਬਰਾਦਰੀ ਹੈ। ਤੁਸੀਂ ਤਾਂ ਐਂ ਸਮਝਦੇ ਹੋ ਲੜ ਕੇ ਨਹੀਂ ਇੱਧਰ ਆ ਗਏ ਜਾਂ ਉੱਧਰ ਚਲੇ ਗਏ। ਦੇਖ, ਮੈਂ ਤੇਰੇ ਤੋਂ ਛੋਟਾ ਜ਼ਰੂਰ ਹਾਂ, ਪਰ ਮੈਨੂੰ ਦੁਨੀਆਦਾਰੀ ਦੀ ਸਮਝ ਬਹੁਤ ਹੈ। ਥੋੜ੍ਹੀਆਂ ਬਹੁਤੀਆਂ ਗੱਲਾਂ, ਥੋੜ੍ਹੀ ਬਹੁਤੀ ਨੋਕ ਝੋਕ ਹਰ ਘਰ 'ਚ ਹੁੰਦੀ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਘਰ ਤੋੜਦੀ ਹੈ ਜਾਂ ਰੁੱਸ ਕੇ ਆਪਣੇ ਦੂਜੇ ਘਰੇ ਚੱਲਦੀ ਹੈ। ਹਰ ਕੁੜੀ ਦੇ ਨਾ ਦੋ ਘਰ ਹੁੰਦੇ ਆ, ਪੇਕਾ ਤੇ ਸਹੁਰਾ, ਤੇ ਉਹਨੂੰ ਦੋਨੋਂ ਬਣਾ ਕੇ ਰੱਖਣੇ ਚਾਹੀਦੇ ਆ। ਅਸਲੀ ਔਰਤ ਉਹ ਹੈ ਜੋ ਦੋਨੋਂ ਘਰਾਂ ਦਾ ਧਿਆਨ ਰੱਖਦੀ ਹੈ। ਇਹ ਤਾਂ ਤੇਰਾ ਘਰ ਹੈ ਹੀ, ਪਰ ਹੁਣ ਤੇਰਾ ਅਸਲੀ ਘਰ ਉਹ ਹੈ। ਰੋਟੀ ਪਾਣੀ ਸਬਜ਼ੀ ਸਭ ਤੂੰ ਬਣਾਉਣਾ ਹੈ। ਸਮਝ ਗਈ ਮੇਰੀ ਗੱਲ?
हाँ जी वीर जी, मैं समझ गई।
ਦੇਖ, ਵੱਡੀ ਹੈਗੀ ਆ ਨਾ, ਤੇ ਵੱਡਿਆਂ ਵਾਲੇ ਫਰਜ਼ ਨਿਭਾਇਆ ਕਰ। ਸਾਨੂੰ ਖੁਸ਼ੀ ਹੋਊਗੀ ਜੇ ਤੂੰ ਆਪਣੇ ਪਰਿਵਾਰ ਨਾਲ ਇੱਥੇ ਆਏਂਗੀ। ਜੇ ਤੂੰ ਇਕੱਲੀ ਆਏਂਗੀ ਨਾ, ਸਾਨੂੰ ਇਤਰਾਜ਼ ਹੋਊਗਾ।
वीर जी आप सही कह रहे हो, मेरा असली घर वही है। मम्मी मैं जा रही हूँ। ठीक है वीर जी, मैं जा रही हूँ। मैं ना सारी तैयारी करके रखूंगी, आप संदारा लेके आपको आना है, ठीक है?
ਜੇ ਚੱਜ ਨਾਲ ਆਏਂਗੀ ਨਾ ਤੇ ਸਾਰੇ ਸ਼ਗਨ ਵਿਹਾਰ ਹੋਣਗੇ, ਜੇ ਇੱਦਾਂ ਆਏਂਗੀ ਨਾ ਕੁਛ ਨਹੀਂ ਹੈਗਾ ਤੇਰੇ ਲਈ। ਕਿਉਂ ਮੰਮੀ, ਕਹਿ ਦੋ ਇਹਨੂੰ।
ਹਾਂ ਹਾਂ, ਆਵਾਂਗੇ ਆਵਾਂਗੇ, ਅਸੀਂ ਆ ਰਹੇ ਹਾਂ, ਤੂੰ ਜਾ ਤਿਆਰੀ ਕਰਕੇ ਰੱਖ, ਆ ਰਹੇ ਹਾਂ ਅਸੀਂ।
ਚੱਲ ਜਾਏਂਗੀ ਕਿ ਛੱਡ ਕੇ ਆਵਾਂ?
वीर जी एक बात बोलूं?
ਹੂੰ।
Thank you.
ਕਿਉਂ?
जो आपने मुझे आज लेसन सिखाया है ना, वो कोई नहीं सिखा सकता। Thank you so much. ज़रूर आना, मैं इंतज़ार करूँगी।
ਓ ਵਾਹਿਗੁਰੂ ਜੀ।
ਬੇਟਾ ਥੋੜੀ ਦੇਰ ਉਹਨੂੰ ਬਹਿ ਤਾਂ ਲੈਣ ਦਿੰਦਾ, ਜਿੱਦਾਂ ਆਈ ਉਦਾਂ ਹੀ ਤੋਰ ਦਿੱਤੀ ਹੈ ਤੂੰ।
ਮੰਮੀ, ਜਿੱਥੇ ਮੈਂ ਗਲਤ ਹੋਊਂਗਾ ਨਾ, ਤੁਸੀਂ ਮੈਨੂੰ ਬੋਲ ਸਕਦੇ ਹੋ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਦੋਂ ਆਪਾਂ ਵਿਆਹ ਕੇ ਤੋਰ ਹੀ ਦਿੱਤੀ ਹੈ, ਲੜ ਕੇ ਆਉਣ ਦਾ ਕੀ ਮਤਲਬ ਆ? ਆਪਣੇ ਪਰਿਵਾਰ ਨਾਲ ਆਵੇ ਜੀ, ਸੱਦ ਕੇ ਆਵੇ, ਥੋੜ੍ਹੀ ਦੇਰ ਛੱਡੋ, ਮਹੀਨਾ ਰਹਿ ਕੇ ਜਾਵੇ, ਤੁਹਾਨੂੰ ਵੀ ਖੁਸ਼ੀ ਮਿਲੂਗੀ, ਮੈਨੂੰ ਵੀ ਖੁਸ਼ੀ ਮਿਲੂਗੀ। ਠੀਕ ਆ ਨਾ ਮੰਮੀ? ਇੱਦਾਂ ਵਾ ਨਾ, ਭਾਵੇਂ ਮੇਰਾ ਵਿਆਹ ਤਾਂ ਨਹੀਂ ਹੋਇਆ, ਪਰ ਮੈਨੂੰ ਦੁਨੀਆਦਾਰੀ ਦੀ ਇੰਨੀ ਕੁ ਸਮਝ ਤਾਂ ਹੈ।
ਕਿ ਜਿਹੜਾ ਪਰਿਵਾਰ ਹੈ ਨਾ, ਇੱਕ ਵਾਰੀ ਬਣਦਾ, ਦੂਜੀ ਵਾਰ ਤਾਂ ਸਮਝੌਤਾ ਹੀ ਹੁੰਦਾ। ਨਾਲੇ ਆਪਣੀ ਰਿਸ਼ਤੇਦਾਰੀ 'ਚ ਕੋਈ ਇੱਜ਼ਤ ਨਹੀਂ। ਜੇ ਇਦਾਂ ਹੀ ਕੁੜੀਆਂ ਲੜ ਕੇ ਘਰਾਂ 'ਚ ਆਉਣ ਲੱਗ ਗਈਆਂ ਤਾਂ ਕੀ ਕਰੂਗਾ ਆਪਣਾ ਸੱਭਿਆਚਾਰ? ਠੀਕ ਕਹਿ ਰਿਹਾ ਨਾ ਮੈਂ?
ਬੇਟਾ, ਤੂੰ ਇੰਨਾ ਸਿਆਣਾ ਕਿੱਥੋਂ ਹੋ ਗਿਆ?
ਸਿਆਣਾ ਤਾਂ ਮੈਂ ਪਹਿਲਾਂ ਹੀ ਸੀਗਾ, ਪਰ ਮੈਂ ਤੁਹਾਡੇ ਸਾਹਮਣੇ ਸਿਆਣੀਆਂ ਗੱਲਾਂ ਨਹੀਂ ਕੀਤੀਆਂ ਕਦੇ। ਹੈਂ?
ਨਾ, ਮੈਨੂੰ ਤਾਂ ਤੇਰੇ ਤੇ ਬਹੁਤ ਮਾਣ ਆ ਪੁੱਤ।
ਹੁਣ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੈਂ ਇਕੱਲਾ ਚੱਲਿਆ ਸੀ, ਹੁਣ ਆਪਾਂ ਦੋਵੇਂ ਜਾਵਾਂਗੇ, ਨਾਲੇ ਸੰਧਾਰਾ ਦੇ ਕੇ ਆਵਾਂਗੇ, ਨਾਲੇ ਦੇਖਾਂਗੇ ਕੀ ਪਤਾ ਫੇਰ ਨਾ ਲੜਦੀ ਹੋਵੇ।
ਹੂੰ। ਹਾਂ, ਨਹੀਂ, ਹੁਣ ਤੂੰ ਸਮਝਾਤੀ ਹੈ ਚੰਗੀ ਤਰ੍ਹਾਂ, ਹੁਣ ਨਹੀਂ ਲੜਨਾ ਉਹਨੇ। ਚੱਲਾਂਗੇ ਪੁੱਤ, ਦੋਨੋਂ ਚੱਲਦੇ ਆ।
ਗਈ ਨਹੀਂ ਆਪਣੀ ਮਾਂ ਦੇ ਘਰ?
चुप कर जाओ, जाके बैठो, रोटी बना ली है, मैं लेके आ रही हूँ।
ਤੂੰ ਤਾਂ ਕਹਿ ਰਹੀ ਸੀ ਮੰਮੀ ਘਰੇ ਜਾ ਰਹੀ ਹੈ।
कहा ना, जाओ। Karan, I am really sorry यार, मुझे ना सुबह ऐसे नहीं बात करनी चाहिए थी, गलती मेरी ही थी।
नहीं अपर्णा, गलती मेरी भी थी। अगर मैं दस मिनट पहले उठ के तुम्हारे साथ काम करा देता तो ये लेट होता ही ना।
बट फिर भी मुझे टाइमली सारी चीज़ें करनी चाहिए। जब आप बाहर जाके ऑफिस में काम करते हो तो क्या मैं इतना भी नहीं कर सकती आपके लिए? मुझे पता है गलती मेरी है।
चलो कोई बात नहीं, अब ये बताओ खाने में क्या बनाया है?
राजमा चावल बनाया है मैंने।
राजमा चावल?
हाँ, आपके फेवरेट, ले आओ।
लाओ जल्दी लाओ, बहुत भूख लग रही है मेरे को।
चलो।
ਜਾਓ। ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਸਵੇਰੇ ਕੁਛ ਤੇ ਰਾਤੀ ਕੁਛ। ਚਲੋ ਕੋਈ ਨਹੀਂ, ਆਪਾਂ ਰਾਜਮਾ ਚਾਵਲ ਖਾਂਦੇ ਆ। ਸ਼ੁਕਰ ਹੈ ਰੱਬਾ, ਮੇਰਾ ਘਰ ਏਦਾਂ ਹੀ ਬਣਿਆ ਰਵੇ। ਲੈ ਆ ਰਾਜਮਾ ਚਾਵਲ ਹੁਣ।
हाँ जी, ला रही हूँ।
ਜਦੋਂ ਕੋਈ ਕੁੜੀ ਵਿਆਹ ਕੇ ਆਪਣੇ ਸਹੁਰਿਆਂ ਘਰ ਜਾਂਦੀ ਹੈ ਨਾ, ਤਾਂ ਉਹ ਦੋ ਘਰਾਂ ਦੀ ਰਾਣੀ ਬਣ ਜਾਂਦੀ ਹੈ ਅਤੇ ਉਸਦਾ ਫਰਜ਼ ਹੁੰਦਾ ਦੋ ਘਰਾਂ ਨੂੰ ਜੋੜ ਕੇ ਰੱਖਣਾ, ਨਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਮਾਂ ਪਿਓ ਨੂੰ ਦੱਸਣੀਆਂ ਅਤੇ ਘਰ ਨੂੰ ਤੋੜਨਾ। ਜੇ ਕੋਈ ਕੁੜੀ ਰੁੱਸ ਕੇ ਆਪਣੇ ਪੇਕਿਆਂ ਕੋਲੇ ਆ ਵੀ ਜਾਂਦੀ ਹੈ ਨਾ, ਤਾਂ ਪੇਕਿਆਂ ਦਾ ਫਰਜ਼ ਹੁੰਦਾ ਕਿ ਆਪਣੀ ਕੁੜੀ ਨੂੰ ਸਮਝਾ ਕੇ ਸਹੁਰਿਆਂ ਦੇ ਵਾਪਸ ਭੇਜਣਾ, ਕਿਉਂਕਿ ਰਿਸ਼ਤੇ ਰੋਜ਼-ਰੋਜ਼ ਨਹੀਂ ਜੁੜਦੇ ਅਤੇ ਇੱਕ ਵਾਰੀ ਰਿਸ਼ਤਾ ਹੁੰਦਾ ਅਤੇ ਦੂਸਰੀ ਵਾਰੀ ਸਮਝੌਤਾ ਹੁੰਦਾ।
ਇਹ ਤਾਂ ਹੁਣ ਪੇਕਿਆਂ ਨੂੰ ਹੀ ਪਤਾ ਹੋਵੇ ਕਿ ਕੁੜੀ ਦਾ ਘਰ ਵਸਾਣਾ ਹੈ ਜਾਂ ਰੋਲਣਾ ਹੈ। ਪਤਾ ਨਹੀਂ ਦੁਨੀਆ ਕਿਹੜੇ ਪਾਸੇ ਤੁਰ ਪਈ। ਹੁਣ ਤਾਂ ਰੱਬ ਹੀ ਭਲੀ ਕਰੂਗਾ।